ਸਾਰੇ ਪਤਵੰਤੇ ਸੱਜਣ ਅਤੇ ਪ੍ਰੈਸ ਦੇ ਸਾਰੇ ਹੀ ਦੋਸਤ ਨੁਮਾਇੰਦੇ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡੇ ਸਾਰਿਆਂ ਦੇ ਵਿਚਾਰ ਸੁਣੇ, ਤੁਸੀਂ ਅਲੱਗ-ਅਲੱਗ ਸੁਜੈਸ਼ਨ ਦਿੱਤੇ। ਉਹ ਅਸੀਂ ਹਰੇਕ ਮੀਟਿੰਗ 'ਚ ਜਿੱਥੇ ਜਾਂਦੇ ਹਾਂ, ਸਾਨੂੰ ਅਲੱਗ-ਅਲੱਗ ਤਰ੍ਹਾਂ ਦੇ ਵਿਚਾਰ ਤੇ ਸਮੱਸਿਆਵਾਂ ਜਿਹੜੀਆਂ ਨੇ ਸੁਣਨ ਦਾ ਮੌਕਾ ਮਿਲਦਾ ਹੈ ਤੇ ਉਹਨਾਂ ਨੂੰ ਹੱਲ ਕਰਨਾ ਆਪਣੇ ਸਾਰਿਆਂ ਦਾ ਇਕੱਠੇ ਹੋ ਕੇ ਰਲ ਕੇ ਹੱਲ ਕਰਨ ਦਾ ਜਿਹੜਾ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸੰਪਰਕ ਮੁਹਿੰਮ ਚਲਾਈ ਗਈ ਹੈ, ਉਹਨੂੰ ਕਾਮਯਾਬ ਕਰਨ ਲਈ ਆਪਾਂ ਇੱਥੇ ਇਕੱਠੇ ਹੋਏ ਹਾਂ।
ਜੋ ਸਿਟੀ ਸਰਦਾਰ ਸੁਰਜੀਤ ਸਿੰਘ ਨੇ ਸਾਰੀਆਂ ਜਿੰਨੀਆਂ ਮਾਨਯੋਗ ਸ਼ਖਸੀਅਤਾਂ ਨੇ, ਜਿੰਨੇ ਪਿੰਡ ਇਹ ਥਾਣੇ ਨੂੰ ਬਿਲੋਂਗ ਕਰਦੇ ਆ, ਤੁਸੀਂ ਸਾਰੇ ਜ਼ਿੰਮੇਵਾਰ ਵਿਅਕਤੀ ਇੱਥੇ ਬੈਠੇ ਹੋ।
ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਹਾਂਗਾ, ਜਿੰਨੀਆਂ ਆਪਾਂ ਗੱਲਾਂ ਕੀਤੀਆਂ, ਆਪਾਂ ਸਾਰੇ ਆਪਣੇ ਅਧਿਕਾਰਾਂ ਬਾਰੇ
ਤੁਹਾਨੂੰ ਸਾਰਿਆਂ ਨੂੰ ਸਮੁੱਚੀ ਪੁਲਿਸ ਵੱਲੋਂ ਜੀ ਆਇਆਂ। ਇੱਕ ਵਾਰੀ ਕੀ ਹੋਇਆ?
ਲੇਕਿਨ ਜਿਹੜੇ ਸਾਡੇ ਕਰਤੱਵ ਨੇ, ਸਾਡੀਆਂ ਡਿਊਟੀਆਂ ਨੇ, ਅਸੀਂ ਉਹਨੂੰ ਨਿਭਾਉਣ ਦੇ ਵਿੱਚ ਭੁੱਲੇ ਪਏ। ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਜਿਹੜੀ ਟ੍ਰੈਫਿਕ ਤੋਂ ਹੀ ਕਰ ਲਈਏ। ਕਿੰਨੇ ਸੱਜਣ ਇੱਥੇ ਬੈਠੇ ਆ ਜਿਹੜੇ ਹੈਲਮਟ ਪਾ ਕੇ ਆਪਣੇ ਮੋਟਰਸਾਈਕਲ, ਸਕੂਟਰ ਤੇ ਆਏ? ਦੱਸੋ ਮੈਨੂੰ, ਇਹ ਡਿਊਟੀ ਨਹੀਂ ਬਣਦੀ ਕਿ ਹੈਲਮਟ ਪਾ ਕੇ ਆਉਣਾ? ਕਿੰਨੇ ਸੱਜਣ ਜਿਹੜੇ ਗਲੀਆਂ ਦੇ ਵਿੱਚ ਆਪਣੀਆਂ ਕਾਰਾਂ, ਸਕੂਟਰ, ਮੋਟਰਸਾਈਕਲ, ਟਰੈਕਟਰ ਲਾਉਂਦੇ ਨੇ, ਉਹਨਾਂ ਨੇ ਕਦੀ ਇਹ ਸੋਚਿਆ ਕਿ ਅਸੀਂ ਪਾਰਕਿੰਗ ਕਿੱਥੇ ਕਰਨੀ? ਅਸੀਂ ਜਿਹੜੀ ਇਹ ਪ੍ਰੋਬਲਮ ਹੈ ਖੁਦ ਆਪ ਕ੍ਰੀਏਟ ਕਰਨੇ ਆ, ਅਸੀਂ ਖੁਦ ਕ੍ਰੀਏਟ ਕਰਨੇ ਆ। ਲੇਕਿਨ ਕੀ ਕਹਿੰਦੇ ਆ ਕਿ ਇਹਦੇ 'ਚ ਹਾਲਾਤ ਜਿਹੜੇ ਨੇ ਬਹੁਤ ਮਾੜੇ ਨੇ, ਪੁਲਿਸ ਕੁਛ ਨਹੀਂ ਕਰਦੀ। ਕੀ ਅਸੀਂ ਆਪਣੀਆਂ ਇਹਨਾਂ ਡਿਊਟੀਆਂ ਨੂੰ ਭੁੱਲ ਗਏ ਹਾਂ ਕਿ ਅਸੀਂ ਦੂਜਿਆਂ ਦੇ ਅਧਿਕਾਰਾਂ ਦੀ ਵੀ ਨਾਲ ਰੱਖਿਆ ਕਰਨੀ, ਦੂਜਿਆਂ ਬੰਦਿਆਂ ਨੂੰ ਵੀ ਲੰਘਣ ਲਈ ਥਾਂ ਦੇਣੀ ਹੈ? ਜਿਹੜੀ ਥਾਂ ਤੇ ਆਪਾਂ ਸਕੂਟਰ, ਮੋਟਰਸਾਈਕਲ ਜਾਂ ਕੋਈ ਹੋਰ ਵਹੀਕਲ ਲਾ ਦਿੰਦੇ ਆ, ਉਹ ਜਗ੍ਹਾ ਦੀ ਆਪਣੀ ਰਜਿਸਟਰੀ ਤਾਂ ਨਹੀਂ ਹੋਈ, ਪਬਲਿਕ ਦਾ ਰਸਤਾ। ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਪਬਲਿਕ ਲਈ ਨਾਲ ਪਲੇਸ ਰੱਖਣੀ, ਜਗ੍ਹਾ ਰੱਖਣੀ, ਆਪਾਂ ਟ੍ਰੈਫਿਕ ਰੂਲਸ ਨੂੰ ਅਪਣਾਈਏ। ਦੂਜੀ ਗੱਲ ਇਹ ਹੈ ਕਿ ਆਪਾਂ ਨਸ਼ਿਆਂ ਬਾਰੇ ਗੱਲ ਕੀਤੀ, ਕਈ ਸੱਜਣਾਂ ਦੇ ਵਿਚਾਰ ਸੁਣੇ ਨੇ ਜਿਹੜੇ ਕਹਿੰਦੇ ਆ ਜੀ ਸਰਕਾਰਾਂ ਚਾਹਣ ਤੇ ਪੁਲਿਸ ਚਾਹੇ ਨਸ਼ਾ ਕੰਟਰੋਲ ਹੋ ਜਾਂਦਾ ਹੈ। ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਸਵਾਲ ਕਰਾਂਗਾ ਕਿ ਨਸ਼ੇ ਨੂੰ ਲਾਉਣ ਦੇ ਵਿੱਚ ਕਸੂਰਵਾਰ ਕੌਣ ਹੈ? ਨਸ਼ੇ ਨੂੰ ਛੁਪਾਉਣ ਦੇ ਵਿੱਚ ਕਸੂਰਵਾਰ ਕੌਣ ਹੈ? ਨਸ਼ੇ ਬਾਰੇ ਇਤਲਾਹ ਨਾ ਦੇਣ ਲਈ ਕਸੂਰਵਾਰ ਕੌਣ ਹੈ? ਆਪਾਂ ਸਾਰੇ ਖੁਦ। ਜਦੋਂ ਬੱਚਾ ਨਸ਼ੇ ਕਰਦਾ ਹੈ ਤੇ ਸਭ ਤੋਂ ਪਹਿਲਾਂ ਮਾਂ ਪਿਓ ਨੂੰ ਪਤਾ ਨਹੀਂ ਲੱਗਦਾ ਕਿ ਉਹਨਾਂ ਦਾ ਬੱਚਾ ਨਸ਼ੇ ਖਾ ਰਿਹਾ? ਮਾਂ ਪਿਓ ਤੋਂ ਚੋਰੀ ਨਿਆਣੇ ਨੂੰ ਪੈਸੇ ਦਿੰਦੀ, ਕੀ ਪਤਾ ਨਹੀਂ ਲੱਗਦਾ ਮਾਂ ਪਿਓ ਨੂੰ ਵੀ ਇਹ ਬੱਚੇ ਦੀ ਜ਼ਿੰਦਗੀ ਖਰਾਬ ਹੋ ਰਹੀ ਹੈ? ਉੱਥੇ ਮਾਂ ਬਾਪ ਆਪਣਾ ਰੋਲ ਕਿਉਂ ਭੁੱਲ ਗਏ ਨੇ ਸੁਸਾਇਟੀ ਦੇ ਵਿੱਚ? ਉਹਨੂੰ ਕੰਟਰੋਲ ਕਰਨ ਦੇ ਵਿੱਚ ਮਾਂ ਪਿਓ ਆਪਣੀ ਜ਼ਿੰਮੇਵਾਰੀ ਤੋਂ ਕਿਉਂ ਭੱਜਦੇ? ਜਦੋਂ ਬੱਚੇ ਨੂੰ ਪੈਸੇ ਨਹੀਂ ਮਿਲਦੇ ਘਰੋਂ, ਤਾਂ ਉਹ ਕਿਹੜੇ ਪਾਸੇ ਜਾਂਦਾ ਹੈ? ਜਿਹੜੀਆਂ ਗੱਲਾਂ ਤੁਸੀਂ ਕਹੀਆਂ ਕਿ ਉਹ ਕ੍ਰਾਈਮ ਕਰਦਾ ਹੈ, ਚੋਰੀ ਕਰਦਾ ਹੈ, ਲੁੱਟ ਖੋਹ ਕਰਦਾ ਹੈ, ਉਹਨੂੰ ਜਨਮ ਕਿੱਥੋਂ ਮਿਲ ਰਿਹਾ? ਸਾਡੀ ਹੱਲਾਸ਼ੇਰੀ। ਜੇਕਰ ਅਸੀਂ ਉਸ ਨਸ਼ੇ ਤੇ ਕੰਟਰੋਲ ਕਰ ਲਈਏ ਤਾਂ ਉਹ ਬੱਚਾ ਕ੍ਰਾਈਮ ਵਾਲੇ ਪਾਸੇ ਨਹੀਂ ਜਾਏ। ਜਿਹੜਾ ਬੱਚਾ ਨਸ਼ੇ ਕਰਕੇ ਕ੍ਰਾਈਮ ਪੇਸ਼ੇ ਵੱਲ ਆਉਂਦਾ ਹੈ, ਉਹ ਇੱਕ ਵੱਡਾ ਕ੍ਰਿਮੀਨਲ ਬਣ ਜਾਂਦਾ। ਮੈਂ ਤੁਹਾਨੂੰ ਇਦਾਂ ਦੀਆਂ ਉਦਾਹਰਣਾਂ ਦਵਾਂਗਾ, ਇਦਾਂ ਦੀਆਂ ਐਗਜ਼ਾਮਪਲ ਦਵਾਂਗਾ। ਮੇਰੀ ਤਕਰੀਬਨ ਸਾਰੀ ਨੌਕਰੀ ਫੀਲਡ ਦੀ ਰਹੀ ਹੈ, ਜਿੱਥੇ ਕਿ ਇਹ ਨਸ਼ੇ ਖਾਣ ਵਾਲੇ ਬੰਦਿਆਂ ਨੇ ਆਪਣੇ ਪਵਿੱਤਰ ਰਿਸ਼ਤੇ ਖਤਮ ਕੀਤੇ। ਨਸ਼ੇੜੀਆਂ ਨੇ ਆਪਣੀਆਂ ਭੈਣਾਂ ਨਾਲ ਰੇਪ ਕੀਤੇ, ਭਰਾ ਨੇ ਭਰਾ ਨੂੰ ਮਾਰਿਆ, ਪੁੱਤ ਨੇ ਪਿਓ ਮਾਰ ਕੇ ਘਰਾਂ ਦੇ ਵਿੱਚ ਦੱਬੇ ਨੇ। ਅਸੀਂ ਡੈੱਡ ਬੋਡੀਆਂ ਕਢਾਈਆਂ ਨੇ। ਰੋਜ਼ ਤੁਸੀਂ ਅਖਬਾਰਾਂ 'ਚ ਪੜ੍ਹਦੇ ਹੋਵੋਗੇ ਇਸ ਤਰ੍ਹਾਂ ਦਾ ਕ੍ਰਾਈਮ, ਸਾਡੇ ਸਮਾਜਿਕ ਰਿਸ਼ਤੇ ਕਿਵੇਂ ਖਰਾਬ ਹੋ ਗਏ। ਜਦੋਂ ਉਹ ਨਸ਼ੇੜੀ ਨਸ਼ੇ ਖਾ ਕੇ ਕ੍ਰਾਈਮ ਕਰਦਾ ਹੈ, ਤਾਂ ਅਸੀਂ ਉਹਨੂੰ ਬਚਾਉਣ ਲਈ ਅਦਾਲਤਾਂ, ਕਚਹਿਰੀਆਂ ਦੇ ਵਿੱਚ ਜਾਂਦੇ ਹਾਂ, ਵਕੀਲਾਂ ਨੂੰ ਪੈਸੇ ਦਿੰਦੇ ਹਾਂ। ਰੋਜ਼ ਅਸੀਂ ਖੱਜਲ ਖਰਾਬੀ ਸਾਡੀ ਹੁੰਦੀ ਹੈ ਕਿ ਅਸੀਂ ਆਪਣਾ ਮੁੰਡਾ ਬਚਾ ਲਈਏ। ਤੁਸੀਂ ਜ਼ਮਾਨਤ ਕਰਾ ਲੈਂਦੇ ਹੋ, ਕੀ ਉਹ ਬਾਅਦ 'ਚ ਸੁਧਰ ਜਾਂਦਾ? ਨਹੀਂ ਸੁਧਰਦਾ। ਉਹ ਵੱਡੇ ਵੱਡੇ ਕ੍ਰਾਈਮ ਵਾਲੇ ਪਾਸੇ ਆ ਕੇ ਸਾਡੀ ਸੁਸਾਇਟੀ ਦੇ ਉੱਤੇ ਧੱਬੇ ਲੱਗ ਰਹੇ ਨੇ, ਜਿਹੜੇ ਕਿ ਤੁਹਾਨੂੰ ਮੈਂ ਪਵਿੱਤਰ ਰਿਸ਼ਤੇ ਦੱਸੇ ਆ, ਇਹ ਕਿਵੇਂ ਟੁੱਟ ਰਹੇ। ਜਦੋਂ ਅਸੀਂ ਸਮਾਜ ਦੇ ਵਿੱਚ ਆਪਣੀ ਧੀ ਭੈਣ ਦਾ ਰਿਸ਼ਤਾ ਕਰਨੇ ਆ, ਤਾਂ ਅਸੀਂ ਹਮੇਸ਼ਾ ਇਹੋ ਪੁੱਛਨੇ ਆ ਕਿ ਬੱਚਾ ਨਸ਼ੇ ਤਾਂ ਨਹੀਂ ਕਰਦਾ? ਤਾਂ ਵਿੱਚ ਰਿਸ਼ਤਾ ਕਰਾਉਣ ਵਾਲੇ ਇਹੋ ਗੱਲਾਂ ਕਹਿੰਦੇ ਆ ਕਿ ਨਹੀਂ ਕਰਦਾ, ਝੂਠ ਬੋਲਦੇ ਆ ਠੋਕ ਕੇ।
ਤਾਂ ਲੋਕ ਉਸ ਗੱਲੋਂ ਪਰੇਸ਼ਾਨ ਹੁੰਦੇ ਨੇ। ਤੇ ਕੀ ਹੁੰਦਾ ਹੈ, 2 ਮਹੀਨੇ ਵਿਆਹ ਨੂੰ ਹੋਏ ਨਹੀਂ ਹੁੰਦੇ, ਮੁੰਡਾ ਵਿਆਹ ਦੇ ਯੋਗ ਨਹੀਂ ਹੁੰਦਾ, ਫਿਜ਼ੀਕਲੀ ਫਿਟ ਨਹੀਂ ਹੁੰਦਾ, ਔਰ ਤਲਾਕਾਂ ਦੀਆਂ ਦਰਖਾਸਤਾਂ, ਲੜਾਈ ਝਗੜੇ ਦੀਆਂ ਦਰਖਾਸਤਾਂ 2 ਮਹੀਨਿਆਂ ਬਾਅਦ ਥਾਣੇ 'ਚ ਆਉਣੀਆਂ ਸ਼ੁਰੂ ਹੋ ਜਾਂਦੀਆਂ। ਦੋਨਾਂ ਪਰਿਵਾਰਾਂ ਦੇ ਰਿਲੇਸ਼ਨ ਟੁੱਟ ਗਏ, ਦੋ ਪਰਿਵਾਰ ਖੱਜਲ ਖਰਾਬ ਹੋ ਗਏ। ਲੇਕਿਨ ਇਹਨੂੰ ਸਾਰੇ ਮਸਲਿਆਂ ਨੂੰ ਸੁਲਝਾਉਣ ਦਾ ਤਰੀਕਾ ਕੀ ਹੈ? ਸਾਡੀ ਸੁਸਾਇਟੀ ਦੇ ਵਿੱਚ ਸਾਨੂੰ ਸਾਰਿਆਂ ਨੂੰ ਆਪੋ ਆਪਣਾ ਰੋਲ ਜਿਹੜਾ ਨਿਭਾਉਣਾ ਪਏਗਾ। ਜਿਹੜੇ ਮਾਂ ਪਿਓ ਦਾ ਬੱਚਾ ਨਸ਼ੇ ਖਾਂਦਾ ਹੈ, ਕੀ ਉਹ ਮਾਂ ਪਿਓ ਨੂੰ ਪਤਾ ਨਹੀਂ ਹੈ ਲੈ ਕੇ ਕਿੱਥੋਂ ਆਉਂਦਾ? ਕੀ ਉਹਨਾਂ ਨੇ ਕਦੀ ਪੁਲਿਸ ਨੂੰ ਇਤਲਾਹ ਦਿੱਤੀ ਆ ਕੇ ਕਿ ਇਹ ਫਲਾਣੀ ਥਾਂ ਤੋਂ ਨਸ਼ੇ ਲੈ ਕੇ ਆਉਂਦਾ ਜੀ, ਇਹਨਾਂ ਨੂੰ ਫੜੋ? ਕੋਈ ਨਹੀਂ ਦਿੰਦਾ ਇਤਲਾਹ। ਜਿਹੜਾ ਸਾਡਾ ਮਾਂ ਪਿਓ ਦਾ ਰੋਲ ਹੈ, ਉਹ ਬਹੁਤ ਵੱਡਾ। ਬੱਚੇ ਕਈ ਨਾ ਫਰਸਟ੍ਰੇਟ ਹੋ ਜਾਂਦੇ ਨੇ, ਕਿਸੇ ਨੂੰ ਰੁਜ਼ਗਾਰ ਨਹੀਂ ਮਿਲਦਾ, ਕਿਸੇ ਨੂੰ ਬਾਹਰਲੇ ਦੇਸ਼ 'ਚ ਜਾਣ ਦੀ ਚਾਹਤ ਹੁੰਦੀ ਹੈ, ਉਹ ਕਈਆਂ ਗੱਲਾਂ ਤੋਂ ਫਰਸਟ੍ਰੇਟ ਹੋ ਕੇ, ਇੱਥੇ ਨੌਕਰੀ ਨਹੀਂ ਮਿਲਦੀ, ਤਾਂ ਨਸ਼ੇ ਦਾ ਸਹਾਰਾ ਲੈ ਲਿਆ। ਉਸ ਬੱਚੇ ਨੂੰ ਸਮਝਾਉਣ ਲਈ ਜਿੰਨਾ ਪਰਿਵਾਰ ਦਾ, ਸਾਡੇ ਸਮਾਜ ਦੇ ਬੁੱਧੀਜੀਵੀਆਂ ਦਾ, ਪ੍ਰੈਸ ਦਾ ਔਰ ਸਾਡੀ ਸੁਸਾਇਟੀ ਦੇ ਚੰਗੇ ਪੜ੍ਹੇ ਲਿਖੇ ਅਧਿਆਪਕਾਂ ਦਾ, ਉਹਨਾਂ ਦੇ ਟੀਚਰਸ ਦਾ ਜਿਹੜਾ ਰੋਲ ਹੈ ਉਸ ਬੱਚੇ ਨੂੰ ਸਮਝਾਉਣਾ, ਉਹ ਸਭ ਤੋਂ ਉੱਤਮ ਰੋਲ ਹੈ, ਜਿਹੜਾ ਉਹਨੂੰ ਸਮਝਾ ਕੇ ਸਿੱਧੀ ਲਾਈਨ ਤੇ ਜਾ ਉਹਨੂੰ। ਦੇਖੋ, ਬੁਢਲਾਡੇ ਦੇ ਵਿੱਚ ਆ ਕੇ ਇੱਕ ਪਬਲਿਕ ਨਾਲ ਮੀਟਿੰਗ ਦਾ ਜਿਹੜਾ ਪ੍ਰੋਗਰਾਮ ਬਣਾਇਆ ਗਿਆ ਸੀ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸੰਪਰਕ ਮੁਹਿੰਮ ਜਿਹੜੀ ਚਲਾਈ ਗਈ ਹੈ ਕਿ ਪਬਲਿਕ ਦੇ ਨਾਲ, ਲੋਕਾਂ ਦੇ ਨਾਲ ਸੰਪਰਕ ਕਰੋ, ਜਿਹੜੀਆਂ ਉਹਨਾਂ ਦੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਸੁਣ ਕੇ ਉਹਨਾਂ ਦਾ ਹੱਲ ਕਰੋ, ਜਿਹੜਾ ਉਹਨਾਂ ਦੇ ਮਨ ਦੇ ਵਿੱਚ ਡਾਊਟ ਨੇ ਉਹਨਾਂ ਨੂੰ ਦੂਰ ਕਰੀਏ, ਤੇ ਜਿਹੜੀ ਉਹਨਾਂ ਨੂੰ ਕਿਸੇ ਤਰੀਕੇ ਕੋਈ ਪੁਲਿਸ ਤੋਂ ਡਰ ਲੱਗਦਾ ਹੈ, ਉਹਦੇ ਬਾਰੇ ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਜਾਵੇ। ਦੇਖੋ, ਪੁਲਿਸ ਤੁਹਾਡੀ ਦੋਸਤ ਹੈ, ਤੁਹਾਡੇ ਪਰਿਵਾਰਾਂ ਚੋਂ ਹੈ, ਸੁਸਾਇਟੀ ਚੋਂ ਹੈ। ਤੁਸੀਂ ਜਦੋਂ ਮਰਜ਼ੀ ਆ ਕੇ ਪੁਲਿਸ ਨੂੰ ਜਿਹੜੇ ਲੋਕ ਆ ਕੇ ਇਨਫੋਰਮੇਸ਼ਨ ਦੇ ਸਕਦੇ ਆ। ਤੇ ਮੇਨ ਮੁੱਦਾ ਜਿਹੜਾ ਕ੍ਰਾਈਮ ਬਾਰੇ ਲੋਕਾਂ ਨੇ ਕਿਹਾ ਹੈ, ਉਹਦੇ ਬਾਰੇ ਲੋਕਾਂ ਦੇ ਵਿਚਾਰ ਵੀ ਸੁਣੇ ਨੇ ਔਰ ਉਹਨਾਂ ਨੂੰ ਦੱਸਿਆ ਹੈ ਕਿ ਇਹ ਜਿਹੜਾ ਨਸ਼ਾ ਹੈ ਜਾਂ ਹੋਰ ਕ੍ਰਾਈਮ ਹੈ, ਇਹ ਸਾਰੀ ਸੁਸਾਇਟੀ ਦੇ ਲੋਕ ਇਕੱਠੇ ਹੋ ਕੇ ਆਪੋ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਨੈਤਿਕਤਾ ਦੇ ਆਧਾਰ ਤੇ ਉੱਤੇ ਆਪਾਂ ਕੰਮ ਕਰੀਏ ਤਾਂ ਇਸ ਸੁਸਾਇਟੀ ਨੂੰ ਆਪਾਂ ਨਸ਼ਾ ਮੁਕਤ ਵੀ ਕਰ ਸਕਣੇ ਆ ਔਰ ਚੰਗਾ ਸਮਾਜ ਜਿਹੜਾ ਅਸੀਂ ਵਧੀਆ ਨਰੋਆ ਸਮਾਜ ਬਣਾ ਸਕਣੇ ਆ, ਵਧੀਆ ਸੁਸਾਇਟੀ ਬਣਾ ਸਕਣੇ ਆ। ਇਹਦੇ 'ਚ ਸਾਰਿਆਂ ਦੇ, ਪਬਲਿਕ ਦਾ, ਪ੍ਰੈਸ ਦਾ, ਹਰੇਕ ਵਰਗ ਦਾ ਨਾਲ ਜਿਹੜਾ ਸਹਿਯੋਗ ਜ਼ਰੂਰੀ ਹੈ। ਇਹਦੇ ਸਬੰਧ ਦੇ ਵਿੱਚ ਹੀ ਅੱਜ ਜਿਹੜੀ ਇੱਥੇ ਮੀਟਿੰਗ ਕੀਤੀ ਸੀ। ਇਹ ਸਿਲਸਿਲਾ ਇਸ ਤਰ੍ਹਾਂ ਹੀ ਮੀਟਿੰਗਾਂ ਦਾ ਜਾਰੀ ਰਹੇਗਾ। ਲੋਕਾਂ ਦੇ ਅਸੀਂ ਵਿਚਾਰ ਸੁਣਦੇ ਰਵਾਂਗੇ, ਜਿਹੜੀਆਂ ਉਹਨਾਂ ਦੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਹੱਲ ਕਰਦੇ ਰਵਾਂਗੇ ਔਰ ਉਹਨਾਂ ਦੇ ਸਹਿਯੋਗ ਦੀ ਮੰਗ ਹਮੇਸ਼ਾ ਪੁਲਿਸ ਵੱਲੋਂ ਕੀਤੀ ਜਾਏਗੀ ਤਾਂ ਕਿ ਆਪਾਂ ਵਧੀਆ ਸੁਸਾਇਟੀ ਸਿਰਜ ਸਕੀਏ।
ਸਰ, ਇੰਨੇ ਵੱਡੇ ਪੁਲਿਸ ਅਫਸਰ ਦੇ ਅਧੀਨ ਮੀਟਿੰਗ ਕਰਨਾ, ਇਹ ਨਹੀਂ ਸਮਝਦੇ ਤੁਸੀਂ ਕਿ ਦੇਖੋ ਪਹਿਲੀ ਵਾਰ ਹੋ ਰਹੀ ਹੈ ਵੀ it's too late?
ਨੋ, ਕੋਈ ਲੇਟ ਨਹੀਂ ਹੈ। ਅਸੀਂ ਤਾਂ ਸ਼ੁਰੂ ਤੋਂ ਹੀ ਮੀਟਿੰਗਾਂ ਕਰ ਰਹੇ ਹਾਂ, ਕੋਈ ਪਹਿਲੀ ਵਾਰੀ ਇਹ ਮੀਟਿੰਗ ਨਹੀਂ ਹੋਈ।
ਬੁਢਲਾਡਾ ਦੇ ਵਿੱਚ ਸਰ?
ਮੈਂ ਬੁਢਲਾਡੇ 'ਚ ਮੇਰੇ ਆਉਣ ਤੇ ਤਾਂ ਜਿਹੜੀ ਇਹ ਮੀਟਿੰਗ ਪਹਿਲੀ ਹੈ, ਲੇਕਿਨ ਪਹਿਲਾਂ ਸਾਡੇ ਐਸਐਸਪੀ, ਡੀਐਸਪੀ ਸਾਹਿਬਾਨ, ਜੋ ਮੈਂ ਡੀਐਸਪੀ ਸਾਹਿਬ ਤੋਂ ਪੁੱਛਿਆ, ਕਰਦੇ ਰਹੇ ਨੇ ਮੀਟਿੰਗਸ। ਇਹ ਪਬਲਿਕ ਮੀਟਿੰਗਾਂ ਕੋਈ ਅੱਜ ਦੀ ਗੱਲ ਨਹੀਂ ਹੈਗੀ, ਸ਼ੁਰੂ ਤੋਂ ਹੀ ਇਹ ਸਾਡੇ ਸਮਾਜ ਦੇ ਵਿੱਚ ਪੁਲਿਸ ਪਬਲਿਕ ਰਿਲੇਸ਼ਨ ਡਿਵੈਲਪ ਕਰਨ ਲਈ ਜਿਹੜੀਆਂ ਹੁੰਦੀਆਂ ਰਹੀਆਂ ਨੇ ਔਰ ਹਮੇਸ਼ਾ ਅਸੀਂ ਕਰਦੇ ਰਹਾਂਗੇ।
ਸਰ, ਇੱਕ ਤੁਸੀਂ ਕਿਹਾ ਸੀ ਵੀ ਜੇ ਕਿਸੇ ਨੂੰ ਕੋਈ ਪ੍ਰੋਬਲਮ, ਤੁਹਾਡਾ ਜਿਹੜਾ ਨੇਮ ਆ ਉਹ ਸੀਕਰੇਟ ਰੱਖਿਆ ਜਾਏਗਾ, ਪਰ ਦੇਖਣ ਦੇ ਵਿੱਚ ਆਇਆ ਵੀ ਇਹ ਸੀਕਰੇਟ ਹੁੰਦਾ ਨਹੀਂ, ਇਸ ਕਰਕੇ ਪਬਲਿਕ ਡਰਦੀ ਹੈ, ਇਹ ਮੰਨਦੇ ਹੋ ਤੁਸੀਂ ਸਰ?
ਨੋ, ਇਦਾਂ ਦੀ ਕੋਈ ਗੱਲ ਨਹੀਂ। ਜਿਹੜੇ ਬੰਦੇ ਨੂੰ ਕਿਸੇ ਤਰੀਕੇ ਡਾਊਟ ਹੈ, ਸਾਡਾ ਕੋਈ ਸੋਰਸ ਬਣਦਾ ਹੈ, ਆ ਕੇ ਪੁਲਿਸ ਨੂੰ ਦੱਸੇ। ਅਸੀਂ ਉਹਦਾ ਨਾਂ ਹਮੇਸ਼ਾ ਸੀਕਰੇਟ ਰੱਖਣੇ ਆ, ਆਪਣੇ ਸੋਰਸ ਦਾ ਨਾਂ ਅਸੀਂ ਹਮੇਸ਼ਾ ਸੀਕਰੇਟ ਰੱਖਣੇ ਆ। ਇਹ ਤਾਂ ਮਾਨਯੋਗ ਸੁਪਰੀਮ ਕੋਰਟ ਵੱਲੋਂ ਵੀ ਹਦਾਇਤਾਂ ਨੇ ਕਿ ਸੋਰਸ ਦਾ ਨਾਂ ਅਸੀਂ ਡਿਸਕਲੋਜ਼ ਜਿਹੜਾ ਨਹੀਂ ਕਰਾਂਗੇ।
ਤੇ ਸਰ ਜੀ,
ਪਬਲਿਕ ਨੂੰ ਇਸ ਚੀਜ਼ ਤੋਂ ਡਰਨਾ ਨਹੀਂ ਚਾਹੀਦਾ, ਅੱਗੇ ਆਉਣ, ਇਨਫੋਰਮੇਸ਼ਨ ਦੇਣ। ਖਾਸ ਤੌਰ ਤੇ ਮੈਂ ਗੱਲ ਕੀਤੀ ਸੀ ਪੇਰੈਂਟਸ ਨੂੰ, ਬੱਚਿਆਂ ਦੇ ਜਿਨ੍ਹਾਂ ਦੇ ਨਸ਼ੇ ਕਰਦੇ ਨੇ, ਉਹ ਪੇਰੈਂਟਸ ਅੱਗੇ ਹੋ ਕੇ ਦੱਸਣ ਕਿ ਉਹਨਾਂ ਦਾ ਬੱਚਾ ਨਸ਼ਾ ਕਿੱਥੋਂ ਲੈ ਕੇ ਆਉਂਦਾ। ਅਸੀਂ ਉਹ ਵੀ ਡਿਸਕਲੋਜ਼ ਨਹੀਂ ਕਿਸੇ ਨੂੰ ਕਰਾਂਗੇ, ਬਟ ਜਿਹੜੇ ਸਮਗਲਰ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਅਸੀਂ ਫਰੀਜ਼ ਕਰ ਰਹੇ ਹਾਂ, ਜਿਹੜੇ ਸਪਲਾਇਰ ਨੇ ਉਹਨਾਂ ਨੂੰ ਫੜ ਫੜ ਕੇ ਅਸੀਂ ਅੰਦਰ ਦੇ ਰਹੇ ਹਾਂ। ਇਹ ਪਬਲਿਕ ਜੇਕਰ ਅੱਗੇ ਆ ਕੇ ਖੁੱਲ੍ਹ ਕੇ ਸਹਿਯੋਗ ਦੇਵੇ ਤਾਂ ਇਹ ਜਿਹੜੀ ਨਸ਼ੇ ਦੀ ਲਾਹਨਤ ਹੈ ਬੜੀ ਜਲਦੀ ਹੀ ਖਤਮ ਹੋ ਜਾਏ।
ਇੱਕ ਹਸਪਤਾਲ ਚੋਂ ਗੋਲੀਆਂ ਮਿਲਦੀਆਂ ਜੀ, ਉਹ ਬਾਹਰ ਆ ਕੇ ਡਾਕਟਰ ਖਾਂਦੇ ਤਾਂ ਰੋਜ਼ ਇੱਕ ਆ ਜੀ, ਦਿੰਦੇ ਡਾਕਟਰ ਨੂੰ ਚਾਰ ਚਾਰ ਲਵਾ ਰੱਖੀਆਂ, ਆ ਕੇ 50-50 ਰੁਪਏ ਦੀ ਵੇਚਦੇ ਆ ਜੀ। ਉਹਨਾਂ ਤੇ ਕਈ ਵਾਰੀ ਮੈਂ ਅਫਸਰ ਡੀਐਸਪੀ, ਐਸਐਸਪੀ ਸਾਹਿਬ ਦੇ ਵੀ ਆਇਆ, ਡੀਐਸਪੀ ਸਾਹਿਬ ਨੂੰ ਵੀ ਮਿਲ ਕੇ ਆਏ ਆ, ਉਹ ਵੇਚਣੋਂ ਨਹੀਂ ਹਟਦੇ ਜੀ, ਆ ਕੇ ਧੰਦਾ ਬਣਿਆ ਪਿਆ ਜੀ।
ਇਹਦੇ ਸੰਬੰਧ ਚ ਮੈਂ ਡੀਸੀ ਸਾਹਿਬ ਨੂੰ ਵੀ ਰਿਕੁਐਸਟ ਕਰਾਂਗਾ, ਐਸਡੀਐਮ ਸਾਹਿਬ ਵੀ ਇੱਥੇ ਨੇ, ਇਹ ਤੁਹਾਡੇ ਕੰਸਰਨਡ ਐਸਐਮਓ ਨਾਲ ਤੇ ਸੀਐਮਓ ਨਾਲ ਤਾਲਮੇਲ ਪੈਦਾ ਕਰਕੇ ਵੀ ਜਿੰਨੀ ਉਹਨਾਂ ਦੀ ਰਿਕੁਆਇਰਮੈਂਟ ਹੁੰਦੀ ਹੈ ਨਸ਼ੇ ਛੁਡਾਉਣ ਵਾਲਿਆਂ ਦੀ, ਉਹਨਾਂ ਨੂੰ ਉਨੀ ਹੀ ਦੇਣ। ਇਹ ਐਸਡੀਐਮ ਸਾਹਿਬ, ਤੁਸੀਂ ਡੀਸੀ ਸਾਹਿਬ ਨਾਲ ਗੱਲ ਕਰਕੇ ਉਹਨਾਂ ਦੀ ਮੀਟਿੰਗ ਕਰ ਲਿਓ।
ਸਰ, ਹੋਰ ਕੀ ਸੁਨੇਹਾ ਦੇਣਾ ਚਾਹੋਗੇ ਨੌਜਵਾਨਾਂ ਨੂੰ, ਖਾਸ ਕਰਕੇ ਕੀ ਸੁਨੇਹਾ?
ਨੌਜਵਾਨਾਂ ਨੂੰ ਇਹ ਆ ਵੀ ਖੇਡਾਂ ਵਾਲੇ ਪਾਸੇ ਅੱਗੇ ਆਉਣ, ਪੜ੍ਹਨ ਵਾਲੇ ਪਾਸੇ ਅੱਗੇ ਆਉਣ, ਬੜੀਆਂ ਭਰਤੀਆਂ ਆ ਰਹੀਆਂ ਨੇ, ਆਪਣੀ ਸਿਹਤ ਨੂੰ ਕਾਇਮ ਕਰਨ, ਤੰਦਰੁਸਤ ਰਹਿਣ, ਤਾਂ ਕਿ ਅਸੀਂ ਇੱਕ ਵਧੀਆ ਸੁਸਾਇਟੀ ਦੇ ਵਿੱਚ ਕੰਮਕਾਰ ਕਰ ਸਕੀਏ। ਹਰੇਕ ਕੰਮ ਦੇ ਵਿੱਚ ਹਿੱਸਾ ਲੈਣ ਨੌਜਵਾਨ।